ਇਹ ਹੁਣ ਹਰਿਆਣੇ ਦੀਆਂ ਇਲੈਕਸ਼ਨਾਂ ਕਰਕੇ RAM REHIM ਨੂੰ ਫੁੱਲਾਂਗੂ ਰਖੜਾ ਚਾਹੁੰਦੇ ਆ ਕਿਉਰੀ ਟ੍ਰਾਇਲ ਸ਼ੁਰੂ ਕਰ ਦੇ ਪੰਜਾਬ ਪੁੱਛਦਾ ਪੰਥ ਪੁੱਛਦਾ ਅਕਾਲੀ ਦਲ ਪੁੱਛਦਾ ਸ਼੍ਰੋਮਣੀ ਕਮੇਟੀ ਪੁੱਛਦੀ ਹੈ ਕਿ 2015 ਦੇ ਸੈਕਰੇਜ ਆਏ ਕੇਸ ਚ RAM REHIM ਦੀ ਟ੍ਰਾਇਲ ਕਿਉਂ ਨਹੀਂ ਸ਼ੁਰੂ ਹੋ ਰਹੀ ਕਿਉਂ ਨਹੀਂ ਪੰਜਾਬ ਦੀ ਸਰਕਾਰ ਸੈਂਕਸ਼ਨ ਦੇ ਰਹੀ ਤੁਹਾਡੇ ਇੱਕ ਜਰਨਲਿਸਟ ਨੇ ਪੁੱਛਿਆ ਭਗਵੰਤ ਮਾਨ ਨੂੰ ਕਹ ਜੀ ਤੁਹਾਡੇ ਸੈਂਕਸ਼ਨ ਉਹ ਕਹਿੰਦਾ ਪੁਰਾਣੀ ਬਾਤ ਹੈ ਪੁਰਾਣੀ ਬਾਤ ਹੈ ਮਾਨ ਸਾਹਿਬ ਪੁਰਾਣੀ ਬਾਤ ਨਹੀਂ 2021 ਦੀ ਚਿੱਠੀ ਦਾ ਜਵਾਬ ਦਿਓ ਕਿ ਤੁਸੀਂ ਪ੍ਰੋਸੀਕਿਊਸ਼ਨ ਲਈ ਸੈਂਕਸ਼ਨ ਕਿਉਂ ਨਹੀਂ ਦੇ ਰਹੇ 295 ਦੀ ਰਾਮ ਰਹੀਮ ਦੀ ਕੀ ਮਿੱਤਰਤਾ ਤੁਹਾਡੀ ਉਹਦੇ ਨਾਲ ਮਿੱਤਰਤਾ ਨਾ ਹੋਵੇ ਤਾਂ ਉਹ ਪਰੋਲ ਤੇ ਆਵੇ ਮੇਰੇਠ ਬੈਠਾ ਹੋਵੇ ਤੇ ਵੀਡੀਓ ਕਾਨਫਰੈਂਸਿੰਗ রাই ਸਲਾਬਤਪੁਰੇ ਸਾਰੀ ਪ੍ਰੋਟੈਕਸ਼ਨ ਦੇ ਕੇ ਉਹਦਾ ਸਮਾਗਮ ਸਮਾਗਮ ਕਰਾਉਣੇ ਮਿੱਤਰਤਾ ਨਹੀਂ ਸਾਰਾ ਐਨਾ ਮਿਲੀ ਭੋਗਤਾ ਇੰਨੀ ਮਿਲੀ ਭੋਗਤਾ 164 ਦੇ ਬਿਆਨਾਂ 'ਚ ਸਾਰੀ ਕਹਾਣੀ ਕੀ ਦੇ ਸਿਰ ਤੇ ਪਾਤੀ ਬਿੱਟੂ ਦੇ ਜਿਹੜਾ ਮਰ ਗਿਆ ਅਕਾਲੀ ਦਲ ਦਾ ਐਕਸ਼ਨ ਦੇਖ ਲੋ ਪਰਚਾ ਰਜਿਸਟਰ ਹੋਣ ਦੇ ਵਿਦਨ 1 ਵੀਕ ਸੈਂਕਸ਼ਨ ਦਿੱਤੀ ਵਿਦਨ 20 ਡੇਸ ਤੇ ਨਵੇਂ ਸੈਕਸ਼ਨ ਐਡ ਕੀਤੇ ਗਏ 12 ਵਾਰੀ ਪੁਲਿਸ ਨੇ ਉਹਨੂੰ ਇਨਵੈਸਟੀਗੇਸ਼ਨ ਜੁਆਇਨ ਕਰਾਈ ਰਾਮ ਰਹੀਮ ਨੂੰ ਤੇ ਇਹ ਸਾਨੂੰ ਦੱਸ ਦੇਣ ਕਿ ਇਹਨਾਂ ਨੇ ਉਹਨੂੰ ਕਿੰਨੀ ਵਾਰ ਜੁਆਇਨ ਕਰਾਇਆ ਬੇਜਬੀ ਦੇ ਕੇਸਾਂ ਆ ਦੇਖੋ ਸਾਡਾ ਜਾਦ ਆਦੇਸ਼ ਆਇਆ ਨੰਗੇ ਪੈਰੀ ਗਏ ਜਾ ਕੇ ਪੇਸ਼ ਹੋਏ ਜਦ ਬੁਲਾਉਣਗੇ ਅਕਾਲ ਤਖਤ ਨੰਗੇ ਪੈਰੀ ਜਾਵਾਂਗੇ ਹੁਣ ਇਹ ਪ੍ਰੋਬਲਮ ਇਹ ਹੈ ਕਿ ਇਹ ਪੋਲੀਟিক্যাল ਅਜੰਡਾ ਸੈਟਲ ਕੀਤਾ ਜਾ ਰਿਹਾ ਇੱਕ ਮੋਸਟ ਸੈਂਸਿਟਿਵ ਧਾਰਮਿਕ ਇਸ਼ੂ ਤੇ ਜਿਹੜਾ ਨਾ ਪੰਜਾਬ ਲਈ ਨਾ ਪੰਜਾਬੀਆਂ ਲਈ ਨਾ ਵਿਸ਼ੇਸ਼ ਤੌਰ ਤੇ ਸਿੱਖਾਂ ਲਈ ਬਹੁਤ ਹੈ ਇਹਦੇ ਚੋਂ ਪ੍ਰਾਪਤ ਕੁਝ ਨਹੀਂ ਹੋਣਾ ਨੁਕਸਾਨ ਜ਼ਰੂਰ ਹੋ ਸਕਦਾ ਹੈ